ਸਰ, ਇੱਥੇ ਗਲੀ ਨੰਬਰ ਪੰਜ ਦੇ ਵਿੱਚ ਜਗਦੰਬੇ ਕਲੋਨੀ 'ਚ ਅੱਗ ਲੱਗੀ ਆ, ਸਿਲੰਡਰ ਬਲਾਸਟ ਹੋ ਗਿਆ, ਉਹਦੇ ਕਰਕੇ ਅੱਗ ਲੱਗੀ ਹੈ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਭੇਜੀਆਂ ਜਾਣ। ਬਹੁਤ ਖਤਰਨਾਕ ਸਥਿਤੀ ਪੈਦਾ ਹੋ ਸਕਦੀ ਹੈ ਅਗਰ ਅਸੀਂ ਸਮੇਂ ਸਿਰ ਇਹਦਾ ਇੰਤਜ਼ਾਮ ਨਾ ਪ੍ਰਸ਼ਾਸਨ ਕੀਤਾ ਤਾਂ।
ਓਏ ਆਹ ਕੰਪਰੈਸਰ ਵੱਡਾ ਚਾਹੀਦਾ ਵਾ।
ਛੋਟੀ ਗੱਡੀ ਨਾਲ ਕੀ ਬਣਨਾ?
ਅੰਮ੍ਰਿਤਸਰ ਮਜੀਠਾ ਰੋਡ ਜਗਦੰਬਾ ਕਾਲੋਨੀ ਗਲੀ ਨੰਬਰ ਇੱਕ ਵਿੱਚ ਬਹੁਤ ਜ਼ਿਆਦਾ ਕੋਠੀ ਵਿੱਚ ਅੱਗ ਲੱਗੀ ਹੈ, ਜਿਹਦੇ ਵਿੱਚ ਕਿ ਥੋੜ੍ਹੀਆਂ ਗਲੀਆਂ ਟਾਈਟ ਹੋਣ ਕਰਕੇ ਫਾਇਰ ਬ੍ਰਿਗੇਡ ਨੂੰ ਮੁਸ਼ਕਲ ਆਈ ਆ।
ਘਰ ਦਾ ਮਾਲਕ ਸੜ ਗਿਆ
ਤੇ ਬਹੁਤ ਜ਼ਿਆਦਾ। ਬਾਕੀ ਜਿਹੜਾ ਜਿਹੜਾ ਜਿਹਦੀ ਸਾਹਮਣੇ ਖਬਰ ਆਈ ਹੈ ਸੜਨ ਦੀ, ਉਹਨਾਂ ਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ।
ਕਹਿੰਦੇ ਜਲਦੀ ਕਰੋ।